ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਗੱਲ ਕਰਦੇ ਆਪਾਂ Croatia ਦੇ ਵਰਕ ਪਰਮਿਟ ਬਾਰੇ, ਕਿੰਨਾ ਟਾਈਮ ਲੱਗ ਰਿਹਾ ਵਰਕ ਪਰਮਿਟ ਨੂੰ। ਤੇ ਕਈ ਮੈਨੂੰ ਕਮੈਂਟ ਕਰਦੇ ਵੀਡੀਓ ਥੱਲੇ, ਬਾਈ ਵਰਕ ਪਰਮਿਟ ਨਹੀਂ ਆਇਆ ਹੁਣ ਸਾਡਾ, ਹੁਣ ਤੱਕ ਸਾਡਾ ਬਹੁਤ ਟਾਈਮ ਪਹਿਲਾਂ ਦਾ ਅਪਲਾਈ ਕਰਿਆ ਵਾ, ਲਾਈਕ ਸਤੰਬਰ ਤੋਂ ਵੀ ਪਹਿਲਾਂ ਦਾ। ਤੇ ਮੈਂ ਉਹਨਾਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਦੇ ਤਾਂ ਵਰਕ ਪਰਮਿਟ ਅਪਲਾਈ ਹੋਇਆ ਵਾ ਸਤੰਬਰ ਤੋਂ ਪਹਿਲਾਂ ਦੇ, ਉਹ ਤਾਂ ਆਪਣਾ ਮਤਲਬ ਵੀ ਉਹਨੂੰ ਕਹਿ, ਜਿਹੜੇ ਏਜੰਟ 'ਤੇ ਕਰਾਇਆ ਵਾ ਉਹਨੂੰ ਕਹਿ ਕੇ ਆਪਣਾ ਪ੍ਰੋਸੈਸ ਰੋਕ ਦਿਓ ਅਤੇ ਆਪਣਾ ਵਾਪਸ ਲੈ ਲਓ, ਕਿਉਂਕਿ ਵਰਕ ਪਰਮਿਟ ਪਰਮਿਟ ਨੂੰ ਮੁਸ਼ਕਿਲ ਤੋਂ ਮੁਸ਼ਕਿਲ ਪੰਜ ਤੋਂ ਛੇ ਮਹੀਨੇ ਮੁਸ਼ਕਿਲ ਹੀ ਲੱਗਦੇ ਆ, ਨਹੀਂ ਤਾਂ ਚਾਰ ਪੰਜ ਮਹੀਨੇ 'ਚ ਆ ਜਾਂਦਾ। ਅਤੇ ਉਹ ਵੀ ਤਾਂ ਮਤਲਬ ਇਹ ਡਿਪੈਂਡ ਕਰਦਾ ਵੀ ਤੁਸੀਂ ਅਪਲਾਈ ਕਿੱਥੇ ਕਰਿਆ ਵਾ, ਸੀ ਸਾਈਡ ਵਾਲੀ ਸਾਈਡ ਕਰਿਆ ਵਾ, ਕਿਹੜੀ ਸਿਟੀ 'ਚ ਕਰਿਆ। ਕਈ ਸਿਟੀਆਂ ਦਾ ਰਿਜ਼ਲਟ ਬਹੁਤ ਤੇਜ਼ ਆ, ਮਤਲਬ ਜਲਦੀ ਛੇਤੀ ਪਰਮਿਟ ਆਉਂਦੇ ਆ ਉੱਥੇ ਦੇ। ਹੁਣ ਮੈਂ ਤੁਹਾਡੇ ਨਾਲ ਗੱਲ ਕਰਾਂ, ਜੇ ਤੁਸੀਂ ਰੇਕਾ ਦਾ ਕਰਾਇਆ ਵਾ, ਪੋਲਾ ਦਾ ਕਰਾਇਆ ਵਾ ਜਾਂ ਉੱਧਰ ਸਪਲਿਟ ਹੈ ਨਾ, ਇੱਧਰ ਮਤਲਬ ਸੀ ਸਾਈਡ ਵਾਲੀਆਂ ਸਿਟੀਆਂ ਹੈ, ਇੱਧਰ ਨਾ ਥੋੜ੍ਹਾ ਕਿਆ ਲੇਬਰ ਅਰਜੈਂਟ ਚਾਹੀਦੀ ਹੁੰਦੀ ਆ। ਜਿਵੇਂ ਹੁਣ ਤਾਂ ਸੀਜ਼ਨ ਸਟਾਰਟ ਹੋ ਗਿਆ, ਹੁਣ ਤਾਂ ਉੱਥੇ ਊਂ ਵੀ ਲੇਬਰ ਜ਼ਿਆਦਾ ਚਾਹੀਦੀ ਹੁੰਦੀ ਆ, ਕੰਮ ਖੁੱਲ੍ਹ ਜਾਂਦੇ ਆ ਕਿਤੇ ਵੀ ਆ, ਪੂਰੇ Croatia ਵਿੱਚ ਸਾਰੇ ਪਾਸੇ ਕੰਮ ਖੁੱਲ੍ਹ ਜਾਂਦੇ ਆ। ਅਤੇ ਉਹਦੇ ਨਾਲ ਦੀ ਨਾਲ ਜੇ ਤੁਸੀਂ ਮਤਲਬ ਜੈਗਰੇਬ ਦਾ ਕਰਾਇਆ ਵਾ ਉੱਧਰ ਸਲੋਵਾਕੀ ਬਰੋਡ ਜਾਂ ਫਿਰ ਕਹਿ ਲਓ ਵਰਾਜ਼ਦੀਨ ਦਾ ਕਰਾਇਆ ਵਾ, ਉੱਥੇ ਥੋੜ੍ਹਾ ਟਾਈਮ ਲੱਗ ਜਾਂਦਾ। ਵਰਾਜ਼ਦੀਨ ਦਾ ਵੀ ਮੇਰੇ ਹਿਸਾਬ ਨਾਲ ਛੇਤੀ ਹੁੰਦੇ ਆ ਪਰਮਿਟ, ਪਰ ਜੈਗਰੇਬ ਦਾ ਕਰਾਇਆ ਤਾਂ ਅੱਖਾਂ ਬੰਦ ਕਰਕੇ ਛੇ ਮਹੀਨੇ ਦੀ ਵੇਟਿੰਗ ਆ, ਤਾਂ ਛੇ ਮਹੀਨੇ ਵੇਟ ਕਰੋ, ਛੇ ਮਹੀਨੇ ਤੋਂ ਪਹਿਲਾਂ ਤੁਹਾਡਾ ਵਰਕ ਪਰਮਿਟ ਨਹੀਂ ਆਉਣਾ, ਕਿਉਂਕਿ ਜੈਗਰੇਬ ਦੇ ਵਿੱਚ ਰਸ਼ ਬਹੁਤ ਹੈ ਪੁਲਿਸ ਸਟੇਸ਼ਨਾਂ ਵਿੱਚ। ਅਤੇ ਪਹਿਲਾਂ ਕਿਆ ਤਾ ਥੋੜ੍ਹਾ ਜਿਹਾ ਹਾਲ ਮੰਦਾ ਹੀ ਤਾ ਵਰਕ ਪਰਮਿਟਾਂ ਦਾ, ਅਤੇ ਹੁਣ ਆ ਮਤਲਬ ਵੀ ਪਿਛਲੇ ਦੋ ਚਾਰ ਮਹੀਨੇ ਥੋੜ੍ਹਾ ਜਿਹਾ ਤੇਜ਼ ਹੋਇਆ ਪ੍ਰੋਸੈਸ, ਨਹੀਂ ਪਹਿਲਾਂ ਬਹੁਤ ਮੁਸ਼ਕਿਲ ਤਾ। ਹੁਣ ਇੱਕ ਹੋਰ ਪ੍ਰੋਬਲਮ ਆ ਕਿ ਪਹਿਲਾਂ ਕਿਆ ਹੁੰਦਾ ਤਾ, ਮੁੰਡੇ ਆਉਂਦੇ ਤੇ Croatia ਆ ਕੇ ਅੱਗੇ ਭੱਜ ਜਾਂਦੇ ਤੇ, ਅਤੇ ਉਹਦੇ ਨਾਲ ਕਿਆ ਹੁੰਦਾ ਤਾ, ਜਿਹੜੀ ਏਜੰਸੀ ਦੇ ਥਰੂ ਆਏ ਵੇ ਆ ਜਾਂ ਫਿਰ ਜਿਹੜੀ ਕੰਪਨੀ ਨੇ ਬੁਲਾਇਆ ਵਾ ਉਹਦਾ ਨੁਕਸਾਨ ਹੁੰਦਾ ਤਾ ਇੱਦਾਂ। ਅਤੇ ਹੁਣ ਇੱਕ ਨਵਾਂ ਹੁਣ ਹੁਣੇ ਪੋਲਿਸੀ ਲਾਂਚ ਹੋਈ ਆ ਨਵੀਂ, ਜਿਹਦੇ ਨਾਲ ਜਿਹਦੇ ਵਿੱਚ ਤੁਹਾਨੂੰ ਮੇਰੇ ਖਿਆਲ 'ਚ ਜ਼ਿਆਦਾ ਨਹੀਂ ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਯੂਰੋ ਦੇ ਕੁਛ ਉਹ ਹੈ ਅਮਾਊਂਟ ਹੈ ਜਿਹੜੀ ਤੁਹਾਨੂੰ ਉੱਥੇ ਜਮ੍ਹਾਂ ਕਰਾਉਣੀ ਪਊਗੀ ਪਹਿਲਾਂ। ਹੁਣ ਇਹ ਨਹੀਂ ਪਤਾ ਐਗਜੈਕਟ ਕਿੰਨੀ ਕੁ ਹੈ, ਹੁਣ ਮਤਲਬ ਜਿਹੜੇ ਨਵੇਂ ਜਾਊਂਗੇ ਉਹਨਾਂ 'ਤੇ ਪਤਾ ਲੱਗੂਗੀ ਇਹ ਤਾਂ। ਅਤੇ ਉਹਦੇ ਨਾਲ ਕਿਆ ਹੋਊਗਾ, ਇੱਕ ਬੰਨਣਗਿਰੀ ਹੋ ਜੂਗੀ, ਬੰਦਿਆਂ 'ਚ ਪੈਸੇ ਫਸੇ ਹੋਊਗੇ ਕਿ ਬੰਦੇ ਅੱਗੇ ਭੱਜੂਗੇ ਨਹੀਂ, ਅਤੇ ਉਹਦੇ ਨਾਲ ਕਿਆ ਕੰਪਨੀ ਨੂੰ ਫਾਇਦਾ ਹੋਊਗਾ, ਏਜੰਸੀ ਨੂੰ ਵੀ ਫਾਇਦਾ ਹੋਊਗਾ ਜਿਹਦੇ ਥਰੂ ਤੁਸੀਂ ਜਾਓਗੇ। ਅਤੇ ਹੋਇਆ ਗਾ ਅਤੇ ਇਸ ਕਰਕੇ ਹੋਇਆ ਕਿਉਂਕਿ ਬੰਦੇ ਆਪਣੇ ਬਹੁਤ ਭੱਜਦੇ ਆ ਬਾਈ, ਮਤਲਬ Croatia ਬਾਅਦ 'ਚੋਂ ਲੈਂਡ ਕਰਦੇ, ਪਹਿਲਾਂ ਆਪਣੀਆਂ ਪਲੈਨਿੰਗਾਂ ਬਣਾ ਕੇ ਰੱਖਦੇ ਆ ਵੀ ਕਦੋਂ ਜਾਣਾ, ਲੰਘ ਜਾਣਾ। ਕਈ ਤਾਂ ਉੱਤਰਦੀ ਸਾਰ ਏਅਰਪੋਰਟ 'ਤੇ ਲੰਘ ਜਾਂਦੇ ਆ ਬੱਸਾਂ ਫੜ ਕੇ, ਕਈਆਂ ਦੇ ਯਾਰ ਦੋਸਤ ਹੁੰਦੇ ਆ ਦੋ ਚਾਰ ਦਿਨ ਲਾ ਕੇ, ਪੰਦਰਾਂ ਦਿਨ ਲਾ ਕੇ, ਕਈ ਟੀ ਆਰ ਸੀ ਬਣਾ ਲੈਂਦੇ ਆ, ਉਹ ਬਣਾ ਕੇ ਲੰਘ ਜਾਂਦੇ ਆ। ਅਤੇ ਹੁਣ ਟੀ ਆਰ ਸੀ ਦੀ ਗੱਲ ਚੱਲਦੀ, ਉਹ ਵੀ ਦੱਸ ਦੇਵਾਂ ਮੈਂ।
ਅਤੇ ਇੱਕ ਗੱਲ ਹੋਰ ਕਿ ਆਪਣੇ ਏਜੰਟ ਨਾਲ ਗੱਲ ਕਲੀਅਰ ਕਰ ਲਿਓ ਪਹਿਲਾਂ, ਜਿਹਨੇ ਜਿਹਨੇ ਜਾਣਾ, ਕਿ ਭਾਈ ਉੱਥੇ ਜਾ ਕੰਮ ਮਿਲੂਗਾ ਕਿ ਨਹੀਂ। ਹੁਣ ਕਈ ਏਜੰਟ ਕਿਆ ਕਰਦੇ, ਆਪਣੇ ਬੰਦਿਆਂ ਨੂੰ ਭੇਜ ਦਿੰਦੇ ਆ ਉੱਥੇ, ਟੀ ਆਰ ਸੀ ਬਣ ਜਾਂਦੀ ਹੈ, ਸਭ ਕੁਝ ਜੈਨੂਅਨ ਹੁੰਦਾ, ਪਰ ਉੱਥੇ ਜਾ ਕੇ ਕੰਮ ਨਹੀਂ ਮਿਲਦਾ। ਫਿਰ ਏਜੰਟ ਕਹਿੰਦੇ ਸਾਡੇ ਤਾਂ T R T R C ਬਣਾਉਣ ਤੱਕ ਦੀ ਤੁਹਾਡੇ ਨਾਲ ਡੀਲ ਤੀ, ਹੁਣ ਉਹ 'ਤੇ ਗਾਹਾਂ ਦੇਖੋ, ਉਹ 'ਤੇ ਗਾਹਾਂ ਕਿਆ ਦੇਖੋਗੇ ਅੱਗੇ, ਫਿਰ ਗਾਹਾਂ ਇੱਕ ਆਪਸ਼ਨ ਰਹਿੰਦੀ ਹੈ ਭਾਈ ਅੱਗੇ ਮੂਵ ਕਰ ਜਾਓ। ਅਤੇ ਇਸ ਕਰਕੇ ਮੈਂ ਇਹੀ ਗੱਲ ਕਹੂੰਗਾ, ਜਦ ਏਜੰਟ ਤੁਹਾਤੇ ਇਕੱਲੀ ਇਕੱਲੀ ਚੀਜ਼ ਦਾ ਪ੍ਰੂਫ ਲੈਂਦੇ ਆ, ਕਈ ਏਜੰਟ ਉਰੇ ਕਿਆ ਹੈ ਕਿ ਆਪਣੇ ਐਫੀਡੈਵਿਟ ਵੀ ਬਣਾਉਂਦੇ ਆ, ਗਾਰੰਟੀ ਦੇ ਮਤਲਬ ਵੀ ਉਹ ਵੀ ਬਣਾਉਂਦੇ ਆ, ਸਟਾਂਪ ਪੇਪਰ ਵੀ ਬਣਾ ਲੈਂਦੇ ਵੀ ਜੇ ਤੁਸੀਂ ਭੱਜ ਗਏ ਇੰਨੇ ਸਾਲ 'ਤੇ, ਇੱਕ ਸਾਲ ਤੋਂ ਪਹਿਲਾਂ ਕੰਟਰੈਕਟ ਪੂਰਾ ਨਾ ਕਰਿਆ ਤਾਂ ਤੁਹਾਨੂੰ ਇੰਨੇ ਇੱਕ ਲੱਖ ਰੁਪਏ ਦੀ ਪਲਾਂਟੀ ਪਊਗੀ, ਉਹ ਥੋਤੇ ਜਾਣਾ। ਜਾਂ ਜਾਂ ਫਿਰ ਕਈ ਏਜੰਟ ਮੈਨੂੰ ਮੁੰਡਿਆਂ ਦਾ ਮਿਲਿਆ ਤਾਂ ਉਹਨਾਂ ਇਹ ਵੀ ਸੁਣਨੇ ਨੂੰ ਮਿਲਿਆ ਤਾਂ ਕਿ ਇੱਕ ਇੱਕ ਲੱਖ ਰੁਪਈਆ, ਮੇਰੇ ਹਿਸਾਬ ਨਾਲ ਇੱਕ ਇੱਕ ਲੱਖ ਰੁਪਈਆ ਐਡਵਾਂਸ ਲੈ ਕੇ ਰੱਖ ਲੈਂਦੇ ਵੀ ਜਦ ਤੁਸੀਂ ਆਪਣਾ ਉੱਥੇ ਕੰਟਰੈਕਟ ਪੂਰਾ ਕਰੋਗੇ ਨਾ, ਤੁਹਾਡਾ ਇੱਕ ਲੱਖ ਰੁਪਈਆ ਅਸੀਂ ਵਾਪਸ ਕਰ ਦੂੰਗੇ। ਅਤੇ ਕਿਆ ਹੁੰਦਾ ਗਿਆ, ਜਿਹੜਾ ਭੱਜ ਜਾਂਦੇ ਆ ਤਾਂ ਉਹਨਾਂ ਦਾ ਮਨ ਖਿਆਲ ਨਾਲ ਨਹੀਂ ਕਰਦੇ, ਜਿਹੜੇ ਰਹਿ ਜਾਂਦੇ ਉੱਥੇ ਤਾਂ ਉਹਨਾਂ ਦੇ ਵਾਪਸ ਕਰਦੇ ਨੇ। ਹੁਣ ਇਹ ਨਹੀਂ ਪਤਾ ਮੈਨੂੰ ਵੀ ਵਾਪਸ ਕਰਦੇ ਆ ਜਾਂ ਕਿ ਨਹੀਂ ਕਰਦੇ। ਅਤੇ ਮੈਂ ਇਹੀ ਕਹਿਣਾ ਵੀ ਜਦ ਥੋਤੇ ਏਜੰਟ ਇੱਕ ਇੱਕ ਚੀਜ਼ ਦੀ ਮਤਲਬ ਵੀ ਗਾਰੰਟੀ ਰੱਖਦਾ ਹੈ ਨਾ, ਆਪਣੇ ਕੋਲ ਐਫੀਡੈਵਿਟ ਦੀ ਗਾਰੰਟੀ ਰੱਖਦਾ, ਸਭ ਕੁਝ ਚੀਜ਼ ਦੀ ਗਾਰੰਟੀ ਰੱਖਦਾ, ਫਿਰ ਤੁਸੀਂ ਕਾਹਤੇ ਨਹੀਂ? ਤੁਸੀਂ ਵੀ ਏਜੰਟ ਦੇ ਬਰਾਬਰ ਆਪਣਾ ਸਟਾਂਪ ਪੇਪਰ ਬਣਾਇਆ ਕਰੋ ਜਿਹਨੇ ਨਵੇਂ ਜਾਣਾ, ਵੀ ਹਾਂ ਭਾਈ ਜੇ ਕ ਜਦ ਤੇਰੇ ਨਾਲ ਵਰਕ ਪਰਮਿਟ ਦੀ ਗੱਲ ਹੋਈ ਆ ਤਾਂ ਸਾਨੂੰ ਵਰਕ ਪਰਮਿਟ ਹੀ ਚਾਹੀਦਾ ਅਤੇ ਉੱਥੇ ਕੰਮ ਵੀ ਚਾਹੀਦਾ। ਸਾਨੂੰ ਐਂ ਨਾ ਹੋਵੇ ਕੱਲ੍ਹ ਨੂੰ ਬੰਦਾ ਉੱਥੇ ਟੀ ਆਰ ਸੀ ਬਣਾ ਕੇ ਕਹਿ ਦੇਵੇ ਹਾਂਜੀ ਬਸ ਟੀ ਆਰ ਸੀ ਬਣ ਗਈ, ਹੁਣ ਇਹ ਤੋਂ ਕੰਮ ਖਤਮ। ਹਾਂ, ਜਾਂ ਤਾਂ ਬੰਦਾ ਐਂ ਕਿ ਏਜੰਟ ਨਾਲ ਪਹਿਲੀ ਗੱਲ ਕੋਰੀ ਕਰਾਰੀ ਕਰਕੇ ਆਓ ਕਿ ਬਾਬੇ ਕਿਆ ਹੈ ਵੀ ਤੈਨੂੰ ਟੀ ਆਰ ਸੀ ਬਣੂਗੀ, ਸਿਰਫ ਟੀ ਆਰ ਸੀ ਬਣਾਉਣੀ ਆ, ਉਹਦੇ ਨਾਲ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਤੈਨੂੰ ਕੰਮ ਕੁੰਮ ਦੀ ਸਾਡੀ ਕੋਈ ਗਰੰਟੀ ਨਹੀਂ। ਉਹ ਗੱਲ ਵੱਖਰੀ ਹੁੰਦੀ ਹੈ ਨਾ, ਤੁਹਾਨੂੰ ਬੰਦੇ ਨੇ ਪਹਿਲਾਂ ਹੀ ਦੱਸਤਾ ਵੀ ਆਹ ਚੱਕਰ ਹੈ। ਪਰ ਜੇ ਤੁਸੀਂ ਵਰਕ ਪਰਮਿਟ ਦੀ ਗੱਲ ਕਰਕੇ ਆਏ ਆ, ਤੁਹਾਨੂੰ ਕੰਮ ਦੀ ਗੱਲ ਕਰਕੇ ਆਏ, ਕੰਮ ਚਾਹੀਦਾ, ਉਹ ਤੋਂ ਬਾਅਦ ਕੰਮ ਨਹੀਂ ਮਿਲਦਾ, ਫਿਰ ਤੁਸੀਂ ਆਪਣਾ ਆਪਣੇ ਏਜੰਟ ਨਾਲ ਗੱਲ ਕਰਕੇ ਆਇਓ ਵੀ ਸਾਨੂੰ ਗਾਰੰਟੀ ਦੇ ਲਿਖ ਕੇ ਭਾਈ ਵੀ ਹਾਂ ਸਾਨੂੰ ਕੰਮ ਮਿਲੂਗਾ ਕਿ ਨਹੀਂ ਮਿਲੂਗਾ। ਅਤੇ ਇਹੀ ਗੱਲ ਕਹਿਣਾ ਕਿ ਜਿਨ੍ਹਾਂ ਦੇ ਪਰਮਿਟ ਤਾਂ ਹੁਣ ਫਰਵਰੀ 'ਚ ਹੋਏ ਆ ਅਤੇ ਉਹ ਤਾਂ ਆ ਜਾਣਗੇ ਛੇਤੀ, ਜਿਨ੍ਹਾਂ ਦੇ ਮਤਲਬ ਵੀ ਸਤੰਬਰ ਸਤੰਬਰ ਜੂਨ ਜੂਨ ਮਹੀਨੇ ਦੇ ਲਮਕਾ ਕੇ ਰੱਖੇ ਵੇ ਆ ਏਜੰਟਾਂ ਨੇ, ਉਹ ਤਾਂ ਉਮੀਦ ਛੱਡ ਦਿਓ ਵੀਰੇ, ਇੰਨਾ ਟਾਈਮ ਨਹੀਂ ਲੱਗਦਾ ਹੁੰਦਾ ਯਾਰ। ਸਭ ਤੋਂ ਜ਼ਿਆਦਾ ਟਾਈਮ ਟਾਈਮ ਜੇ Croatia 'ਚ ਲੱਗਦਾ ਤਾਂ ਜ਼ੈਗਰੇਬ ਸਿਟੀ ਦਾ ਲੱਗਦਾ, ਉੱਥੇ ਵੀ ਹਾਰਡਲੀ ਸਿਕਸ ਮੰਥ ਹੀ ਲੱਗਦੇ ਆ। ਬਾਕੀ ਅਦਰ ਸਿਟੀਆਂ ਦੇ ਦੇਖੇ ਜਾਵੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਸਾਈਡ ਜਾਂ ਕਿਤੇ ਚਾਰ ਪੰਜ ਮਹੀਨੇ, ਮੁਸ਼ਕਿਲ ਨਾਲ ਚੌਥੇ ਮਹੀਨੇ ਤਾਂ ਆ ਹੀ ਜਾਂਦੇ ਆ ਪਰਮਿਟ ਸਾਰਿਆਂ ਦੇ। ਅਤੇ ਆਪਣੇ ਆਪਣੇ ਏਜੰਟ ਨਾਲ ਗੱਲ ਕਰੋ, ਜਿਹਦਾ ਜਿੱਦਾਂ ਉੱਦਾਂ ਕਲੀਅਰ ਕਰੋ। ਅਤੇ ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ subscribe. Thank you so much, ਧੰਨਵਾਦ ਜੀ।